ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਪਾਤਸ਼ਾਹੀ ਦਸਵੀਂ ਛਾਉਣੀ ਨਿਹੰਗ ਸਿੰਘਾਂ ਦੇ ਮੁੱਖ ਸੇਵਾਦਾਰ ਜਥੇਦਾਰ ਬਾਬਾ ਕੁਲਵੰਤ ਸਿੰਘ ਚਾਣਕੀਆ ਜੀ ਉਹ ਅਰਦਾਸ ਬੇਨਤੀ ਕਰਨ ਜਾ ਰਹੇ ਨੇ। ਉਹਨਾਂ ਸਰਹੱਦ ਤੇ ਜਿਹੜੇ ਵੀਰ ਭੈਣਾਂ, ਫੌਜੀ ਵੀਰ ਜਿਹੜੇ ਦੁਸ਼ਮਣ ਤਾਕਤਾਂ ਦਾ ਹਰ ਵਾਰ ਖੁੰਡਾ ਕਰਨ ਲਈ ਦਿਨ ਰਾਤ ਇੱਕ ਕਰ ਰਹੇ ਨੇ, ਸਰਬੱਤ ਦੇ ਭਲੇ ਦੀ ਅਰਦਾਸ। ਜਿਹੜੇ ਜਿਹੜੇ ਵੀਰ ਭੈਣਾਂ ਬਾਹਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਸਾਹਿਬ ਦੇ ਦਰਬਾਰ ਅੰਦਰ ਆਉਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੇਰੀ ਮਾਤ ਪਿਤਾ ਹਮ ਬਾਰਕ ਤੇਰੀ ਤੁਮਰੀ। ਕੋਈ ਨ ਜਾਣੈ ਤੁਮਰਾ। ਸਗਲ ਸਮਗਰੀ ਤੁਮਰੈ ਸੂਤਰ। ਤੁਮਰੀ ਗਤ ਮਿਤ ਤੁਮ ਹੀ। ਤੁਧ ਆਗੈ ਅਰ ਕਹੋ।
ਗੁਰਦੁਆਰਾ ਦਸਵੀਂ ਪਾਤਸ਼ਾਹੀ ਕੋਟਕਪੂਰਾ ਵਿਖੇ ਸਾਰੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਮੈਂਬਰ ਤੇ ਇੱਥੋਂ ਦੇ ਸਰਪੰਚ, ਪੰਚ ਔਰ ਮਾਣਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ ਔਰ ਮਾਣਯੋਗ ਐਮਐਲਏ ਜੈਤੋ ਅੱਜ ਗੁਰੂ ਅ, ਦੇ ਗੁਰਦੁਆਰਾ ਅਰਦਾਸ ਬਾਬਾ ਜੀ ਨੇ ਉਹ ਹਿੰਦੁਸਤਾਨ ਦੇ ਜੰਗ ਤੇ ਜਿਹੜੇ ਬਣ ਗਏ ਸੀ, ਇੱਕ ਇੱਕ ਤਰ੍ਹਾਂ ਸ਼ੁਰੂ ਹੋ ਗਈ ਸੀਗੀ। ਅਰਦਾਸ ਕੀਤੀ ਕਿ ਉੱਥੋਂ ਦੇ ਜੋ ਵੀ ਸਾਡੇ ਫੌਜੀ ਆ, ਉਹਨਾਂ ਨੂੰ ਸ਼ਕਤੀ ਬਖਸ਼ੋ, ਪਾਵਰ, ਤਾਕਤ ਬਖਸ਼ੋ ਔਰ ਨਾਲ ਹੀ ਇਹ ਵੀ ਅਰਦਾਸ ਕਿ ਹਮੇਸ਼ਾ ਪੰਜਾਬ ਦੇ ਲੋਕ, ਪੂਰੇ ਹਿੰਦੁਸਤਾਨ ਦੇ ਲੋਕ, ਪੂਰੀ ਦੁਨੀਆ ਦੇ ਲੋਕ ਜਿਹੜੇ ਉਹ ਸੁੱਖ ਸ਼ਾਂਤੀ ਨਾਲ ਰਹਿਣ। ਅਰਦਾਸ ਕੀਤੀ ਕਿ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਾ ਹੋਵੇ। ਸੋ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਲੜਾਈ ਰੁਕ ਗਈ ਹੈ। ਸੋ ਇਸ ਲਈ ਅੱਜ ਅਰਦਾਸ ਗੁਰੂ ਸਾਹਿਬ ਕਰਕੇ ਤਾਂ ਜੋ ਸਰਬੱਤ ਦਾ ਭਲਾ ਮੰਗਿਆ ਗਿਆ। ਬਹੁਤ ਬਹੁਤ ਧੰਨਵਾਦ।
ਗੁਰੂ ਸਾਹਿਬ ਦੇ ਚਰਨਾਂ 'ਚ ਵੀ ਸਰਬੱਤ ਦਾ ਭਲਾ ਹੋਵੇ, ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇ। ਇਸ ਬਾਰੇ ਕੋਈ ਅਧਿਕਾਰਤ ਮੇਰੇ ਕੋਲ ਕੋਈ ਜਾਣਕਾਰੀ ਹੈ ਨਹੀਂ, ਲੇਕਿਨ ਉਹਨਾਂ ਨੂੰ ਅਹ, ਜਿਹੜੇ ਵੀ ਦੇਸ਼ ਨੇ, ਉਹਨਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਸ਼ਾਂਤੀ ਬਣੀ ਰਹੇ। ਜਦੋਂ ਅਸ਼ਾਂਤੀ ਹੁੰਦੀ ਹੈ, ਜੰਗ ਹੁੰਦਾ, ਭਲਾ ਉਹ 'ਚ ਕਿਸੇ ਦਾ ਨਹੀਂ ਹੁੰਦਾ, ਨੁਕਸਾਨ ਸਾਰਿਆਂ ਦਾ ਹੀ ਹੁੰਦਾ, ਫਾਇਦਾ ਕਿਸੇ ਦਾ ਨਹੀਂ ਹੁੰਦਾ। ਕਹਿੰਦਾ ਮੇਰੇ ਕੋਲੇ ਕੋਈ ਇਸ ਤਰ੍ਹਾਂ ਦਾ ਅਧਿਕਾਰਤ ਹਜੇ ਇਨਫੋਰਮੇਸ਼ਨ।